Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸੜਕ ਦੇ ਉੱਤੇ ਇਹ ਬੱਸ ਤੇਜ਼ ਰਫ਼ਤਾਰ ਦੇ ਨਾਲ ਜਾ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਟਰੱਕ ਦੇ ਨਾਲ ਇਸ ਬੱਸ ਦੀ ਟੱਕਰ ਹੁੰਦੀ ਹੈ। ਦੱਸ ਦਈਏ ਕਿ ਬੱਸ ਦੇ ਵਿੱਚ ਕਾਫੀ ਸਵਾਰੀਆਂ ਸਵਾਰ ਸਨ ਤੇ ਜਾ ਕੇ ਨਾਲੇ ਦੇ ਵਿੱਚ ਇਹ ਬੱਸ ਡਿੱਗਦੀ ਹੈ, ਜਿਸ ਤੋਂ ਬਾਅਦ ਲੋਕ ਉੱਥੇ ਇਕੱਠੇ ਹੁੰਦੇ ਨੇ, ਪੌੜੀ ਲਗਾ ਕੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਲੇਕਿਨ ਕਾਫੀ ਸਾਰੇ ਲੋਕਾਂ ਦੀ ਜਾਨ ਜਿਹੜੀ ਹੈ ਜਾਨ ਦਾ ਖਤਰਾ ਜਾਂ ਕਹਿ ਸਕਦੇ ਹਾਂ ਕਿ ਖਦਸ਼ਾ ਜਤਾਇਆ ਜਾ ਰਿਹਾ। ਉੱਥੇ ਹੀ ਕਈ ਲੋਕ ਜ਼ਖਮੀ ਵੀ ਬਾਹਰ ਕੱਢੇ ਗਏ ਨੇ ਤੇ ਨਾਲ ਹੀ ਇਹ ਦਰਦਨਾਕ ਹਾਦਸਾ ਤੇਜ਼ ਰਫ਼ਤਾਰ ਬੱਸ ਦੀ ਜਿਹੜੀ ਗਤੀ ਸੀਗੀ ਉਸ ਦੇ ਕਰਕੇ ਵਾਪਰਿਆ। ਨਾਲ ਹੀ ਟਰੱਕ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਜਾ ਡਿੱਗਦਾ ਹੈ, ਉਸ ਤੋਂ ਬਾਅਦ ਇਹ ਬੱਸ ਜਿਹੜੀ ਹੈ ਨਾਲੇ ਦੇ ਵਿੱਚ ਜਾ ਕੇ ਡਿੱਗਦੀ ਹੈ। ਸਵਾਰੀਆਂ ਦੇ ਨਾਲ ਇਹ ਜਿਹੜੀ ਬੱਸ ਭਰੀ ਹੁੰਦੀ ਹੈ, ਉਸ ਦੇ ਵਿੱਚ ਜਿਹੜੇ ਲੋਕ ਮੌਜੂਦ ਹੁੰਦੇ ਨੇ, ਕਈ ਲੋਕਾਂ ਦੀ ਮੌਤ ਜਿਹੜੀ ਹੈ ਹੋ ਚੁੱਕੀ ਹੈ, ਕਿਉਂਕਿ ਕਾਫੀ ਦਰਦਨਾਕ ਇਹ ਹਾਦਸਾ ਸੀ, ਕਾਫੀ ਭਿਆਨਕ ਹਾਦਸਾ ਸੀ। ਦੇਖ ਸਕਦੇ ਹੋ ਬੱਸ ਕਿਸ ਤਰੀਕੇ ਦੇ ਨਾਲ ਪਲਟੀ ਹੋਈ ਹੈ, ਬਾਹਰ ਜਿਹੜਾ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ ਉੱਥੇ ਦੀ ਸਥਾਨਕ ਲੋਕਾਂ ਦੀ ਮਦਦ ਦੇ ਨਾਲ। ਨਾਲ ਹੀ ਫਿਰ ਪੁਲਿਸ ਵੀ ਮੌਕੇ ਦੇ ਉੱਤੇ ਆਉਂਦੀ ਹੈ ਤੇ ਜਿਹੜੀਆਂ ਸਵਾਰੀਆਂ ਨੂੰ ਬਚਾਇਆ ਜਾਂਦਾ ਉਹਨਾਂ ਤੋਂ ਸਾਰੀ ਜਾਣਕਾਰੀ ਲਈ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਬਣਿਆ, ਕਿਸ ਦੀ ਆਖਿਰਕਾਰ ਇਹ ਗਲਤੀ ਸੀ। ਪੁਲਿਸ ਵੀ ਜਿਹੜਾ ਇਸ ਦੀ ਜਾਂਚ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਦੇਖਿਆ ਜਾ ਰਿਹਾ ਹੈ ਕਿ ਉੱਥੇ ਅਗਰ ਕੋਈ ਸੀਸੀਟੀਵੀ ਕੈਮਰੇ ਲੱਗੇ ਨੇ ਜਾਂ ਫਿਰ ਲੋਕ ਉੱਥੇ ਮੌਜੂਦ ਸੀ, ਕੋਈ ਚਸ਼ਮਦੀਦ ਉੱਥੇ ਖੜੇ ਹੋਏ ਸੀ ਜਾਂ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਇਹ ਭਿਆਨਕ ਹਾਦਸਾ ਹੋਵੇਗਾ, ਕਿਉਂਕਿ ਬੱਸ ਬੁਰੀ ਤਰੀਕੇ ਦੇ ਨਾਲ ਪਲਟ ਚੁੱਕੀ ਹੋਈ ਹੈ। ਨਾਲੇ ਦੇ ਵਿੱਚ ਕਈ ਜਿਹੜੇ ਲਾਸ਼ਾਂ ਅੰਦਰ ਵੀ ਜਾ ਕੇ ਡਿੱਗੀਆਂ ਨੇ, ਲੇਕਿਨ ਇਸ ਚੀਜ਼ ਦੀ ਹਲੇ ਪੁਸ਼ਟੀ ਨਹੀਂ ਹੋਈ ਕਿ ਕਿੰਨੇ ਕੁ ਟੋਟਲ ਲੋਕ ਇਸ ਬੱਸ ਦੇ ਵਿੱਚ ਮੌਜੂਦ ਸੀ, ਕਿੰਨੇ ਕੁ ਲੋਕਾਂ ਨੂੰ ਬਾਹਰ ਕੱਢਿਆ ਤੇ ਕਿੰਨੇ ਲੋਕਾਂ ਦੀ ਮੌਤ ਦਾ ਖਦਸ਼ਾ ਹੈ। ਤਾਂ ਲੋਕ ਦੇਖ ਸਕਦੇ ਹੋ ਤੁਸੀਂ ਉੱਥੋਂ ਦੇ ਭੱਜੇ ਹੋਏ ਜਾਂਦੇ ਨੇ ਤੇ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤੇ ਹੋਏ ਲੋਕਾਂ ਨੂੰ ਬਚਾਉਣ ਦੀ, ਸਵਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਕੁਝ ਲੋਕ ਚਾਰੇ ਪਾਸਿਆਂ ਤੋਂ ਇਹ ਜਿਹੜਾ ਨਾਲਾ ਹੁੰਦਾ ਇਸ ਨੂੰ ਘੇਰ ਕੇ ਹਰ ਪਾਸੇ ਤੋਂ ਅੰਦਰ ਜਾ ਕੇ ਕੋਸ਼ਿਸ਼ ਕਰਦੇ ਨੇ ਕਿ ਕਿਸੇ ਦੀ ਜਾਨ ਜਿਹੜਾ ਨਾ ਜਾਵੇ, ਬਚ ਜਾਵੇ ਸਭ ਦੀ ਜਾਨ। ਲੋਕਾਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢਿਆ ਜਾਂਦਾ। ਪੁਲਿਸ ਦੀ ਗੱਡੀਆਂ ਵੀ ਉੱਥੇ ਨਜ਼ਰ ਆ ਰਹੀਆਂ ਨੇ, ਮੌਕੇ ਦੇ ਉੱਤੇ ਪੌੜੀਆਂ ਲਗਾਈਆਂ ਗਈਆਂ ਨੇ, ਘੋੜੀ ਦੀ ਮਦਦ ਦੇ ਨਾਲ ਉੱਥੇ ਜਿਹੜਾ ਲੋਕਾਂ ਨੂੰ ਬਾਹਰ ਕੱਢਿਆ ਗਿਆ। ਕਾਫੀ ਗੰਭੀਰ ਹਾਲਤ ਹੈ। ਕਈ ਲੋਕ ਆਪਣੇ ਘਰਾਂ ਨੂੰ ਜਾ ਰਹੇ ਹੋਣਗੇ, ਕਈ ਕੰਮ ਤੋਂ ਵਾਪਸ ਆ ਰਹੇ ਹੋਣਗੇ, ਕਿੰਨੇ ਹੀ ਜਿਹੜੇ ਨੇ ਪਰਿਵਾਰਕ ਮੈਂਬਰ ਆਪਣੇ ਪਰਿਵਾਰ ਵਾਲਿਆਂ ਦੀ ਵੇਟ ਕਰ ਰਹੇ ਹੋਣਗੇ ਕਿ ਘਰ ਆਣਗੇ, ਲੇਕਿਨ ਨਹੀਂ ਪਤਾ ਸੀ ਕਿ ਰਸਤੇ ਦੇ ਵਿੱਚ ਇੰਨਾ ਵੱਡਾ ਇਹ ਹਾਦਸਾ ਵਾਪਰੇਗਾ। ਤਾਂ ਬੱਸ ਦੀ ਜੇਕਰ ਗੱਲ ਕਰੀਏ, ਕਾਫੀ ਨੁਕਸਾਨੀ ਗਈ ਹੈ ਬੱਸ ਵੀ, ਮਾਲੀ ਜਾਨੀ ਨੁਕਸਾਨ ਦੋਨੇ ਹੋਏ ਨੇ। ਤੇ ਟਰੱਕ ਦੀ ਜੇਕਰ ਗੱਲ ਕਰੀਏ, ਟਰੱਕ ਦੇ ਵੀ ਪਰਖੱਚੇ ਬੁਰੇ ਤਰੀਕੇ ਦੇ ਨਾਲ ਉੱਡੇ ਹੋਏ ਨੇ। ਅੰਦਰ ਜਿਹੜਾ ਪੂਰਾ ਟਰੱਕ ਦਾ ਬਣਾਵਟ ਹੁੰਦੀ ਆ, ਸਾਰੀ ਖਰਾਬ ਹੋ ਚੁੱਕੀ ਹੈ। ਟਰੱਕ ਦਾ ਜਿਹੜਾ ਡਰਾਈਵਰ ਸੀ, ਉਸ ਦਾ ਵੀ ਹਾਲੇ ਪਤਾ ਨਹੀਂ ਲੱਗ ਰਿਹਾ ਕਿ ਅਚਾਨਕ ਉਸ ਨੂੰ ਵੀ ਕੀ ਹੋਇਆ ਜਾਂ ਫਿਰ ਉਸ ਦੀ ਕੀ ਹਾਲਤ ਹੈ। ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਕਿੰਨੇ ਕੁ ਲੋਕ, ਕਿੰਨੀ ਗਿਣਤੀ ਜਿਹੜੀ ਹੈ ਹੋ ਸਕਦੀ ਹੈ ਲੋਕਾਂ ਦੀ। ਫਰੀਦਕੋਟ ਕੋਟਕਪੂਰਾ ਰੋਡ ਤੋਂ ਇਹ ਦਰਦਨਾਕ ਹਾਦਸਾ ਜਿਹੜਾ, ਜਿਨ੍ਹਾਂ ਦੀਆਂ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।